Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਹ ਆਪ੍ਰੇਸ਼ਨ ਸਿੰਦੂਰ ਦੇ ਨਾਲ ਇਹ ਜਾਣਕਾਰੀ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪਰੇਸ਼ਨ ਸਿੰਦੂਰ ਦੇ ਬਾਬਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਜੇ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਜਾਰੀ ਹੈ। ਸੋ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇਸ ਨੂੰ ਸਮਝਦਾਰੀ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਕੀਤਾ ਜਾ ਰਿਹਾ ਹੈ ਔਰ ਆਪ੍ਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ। ਤਾਂ ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਭਾਰਤੀ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ। ਟਵੀਟ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ ਆਪਰੇਸ਼ਨ ਸਿੰਦੂਰ ਦੀ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਵੀ ਲਗਾਤਾਰ ਜਾਰੀ ਹੈ, ਕਿਉਂਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਿਵੇਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ, ਕੁਝ ਥਾਵਾਂ ਤੇ ਹਮਲੇ, ਕੁਝ ਥਾਵਾਂ ਤੇ ਡਰੋਨ ਦੇਖੇ ਗਏ ਕਿ ਹਮਲਾ ਜਿਹੜਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਵੀ ਸੱਦੀ ਗਈ ਸੀ। ਤਾਂ ਹੁਣ ਅੱਜ ਤੜਕੇ ਜਦੋਂ ਮੀਟਿੰਗ ਖਤਮ ਹੁੰਦੀ ਹੈ, ਤੁਹਾਨੂੰ ਦੱਸ ਦਈਏ ਸੀਡੀਐਸ ਅਨਿਲ ਚੌਹਾਨ ਇਸ ਮੀਟਿੰਗ ਦੇ ਵਿੱਚ ਸੀਗੇ, ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਸੀ ਔਰ ਖੁਦ ਪੀਐਮ ਮੋਦੀ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਔਰ ਤਿੰਨੇ ਫੌਜਾਂ ਦੇ ਮੁਖੀ, ਅੱਜ ਤੜਕਸਾਰ ਜਿਹੜੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀ ਵੀ ਸ਼ਾਮਿਲ ਸੀਗੇ ਔਰ ਉਸ ਤੋਂ ਬਾਅਦ ਹੀ ਇਹ ਟਵੀਟ ਕਰ ਦਿੱਤਾ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ, ਇੰਡੀਅਨ ਏਅਰ ਫੋਰਸ ਦੇ ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਲਗਾਤਾਰ ਅਜੇ ਜਾਰੀ ਹੈ। ਬੜੀ ਇਮਾਨਦਾਰੀ, ਬੜੀ ਸੂਝ-ਬੂਝਤਾ ਦੇ ਨਾਲ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦੇ ਕਿ ਜਦੋਂ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ ਸੀ ਤਾਂ 9 ਅੱਤਵਾਦੀ ਕੈਂਪਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ ਸੀਗਾ, ਨਸ਼ਟ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੈਸ਼-ਏ ਮੁਹੰਮਦ, ਜੈਸ਼-ਏ ਲਸ਼ਕਰ ਦੇ ਸਾਰੇ ਟਿਕਾਣੇ, ਹੈੱਡਕੁਆਟਰ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਵੈਪਨ ਹੈਂਡਲਿੰਗ ਸੈਂਟਰ, ਉਹ 9 ਦੇ 9 ਜਿਹੜੇ ਟਿਕਾਣੇ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। 9 ਦੇ 9 ਕੈਂਪ ਨਸ਼ਟ ਕਰ ਦਿੱਤੇ ਗਏ ਸੀ ਆਪਰੇਸ਼ਨ ਸਿੰਦੂਰ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਬਣਦਾ ਰਿਹਾ ਤੇ ਫਿਰ ਬੀਤੇ ਕੱਲ ਜਦੋਂ ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਬਣ ਗਈ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਸੀਜ਼ ਫਾਇਰ ਜਿਹੜਾ ਆ ਲਾਗੂ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਗਤੀਵਿਧੀਆਂ ਨੇ ਹਮਲੇ ਨੂੰ ਲੈ ਕੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕੋਈ ਵੀ ਇਦਾਂ ਦੀ ਗਤੀਵਿਧੀ ਨਹੀਂ ਹੋਏਗੀ। ਪਰ ਉਸ ਤੋਂ ਉਪਰੰਤ ਤੁਹਾਨੂੰ ਦੱਸ ਦਈਏ ਕਿ ਇਹ ਕਹਿ ਦਿੱਤਾ ਗਿਆ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਕੁਝ ਥਾਵਾਂ ਤੇ ਹਮਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ, ਪਾਕਿਸਤਾਨ ਨੇ ਹਮਲਾ ਕੀਤਾ ਹੈ। ਤਾਂ ਉਸ ਤੋਂ ਬਾਅਦ ਹਾਈ ਲੈਵਲ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਅੱਜ ਤੜਕਸਾਰ ਵੀ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਤੋਂ ਤੁਰੰਤ ਬਾਅਦ ਇਹ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ ਟਵੀਟ ਆਉਂਦਾ ਹੈ। ਟਵੀਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਕਰੀਨ ਦੇ ਉੱਪਰ ਬਕਾਇਦਾ ਤੁਸੀਂ ਇੰਡੀਅਨ ਏਅਰ ਫੋਰਸ ਦਾ ਟਵੀਟ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਤਾਂ ਇਹ ਏਅਰ ਫੋਰਸ ਦਾ ਵੱਡਾ ਟਵੀਟ ਜਿਹੜਾ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਜਦੋਂ ਸੀਜ਼ ਫਾਇਰ ਲਾਗੂ ਹੋਵੇ, ਦੋਨਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਹੈ, ਤਾਂ ਉਸ ਦਰਮਿਆਨ ਇਹ ਟਵੀਟ ਆਉਣਾ ਏਅਰ ਫੋਰਸ ਦੇ ਵੱਲੋਂ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ, ਤਾਂ ਕੁਝ ਨਾ ਕੁਝ ਪਲੈਨਿੰਗ ਜਿਹੜੀ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਸੀ, ਤਾਂ ਤੁਰੰਤ ਬਾਅਦ ਇੱਕ ਹਾਈ ਲੈਵਲ ਮੀਟਿੰਗ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੱਦੀ ਗਈ ਸੀ ਔਰ ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨੇ ਫੌਜਾਂ ਦੇ ਮੁਖੀ ਬੁਲਾਏ ਗਏ। ਤਾਂ ਅੱਜ ਕੁਝ ਹੀ ਸਮਾਂ ਪਹਿਲਾਂ ਇਹ ਟਵੀਟ ਕਰ ਦਿੱਤਾ ਗਿਆ ਇੰਡੀਅਨ ਏਅਰ ਫੋਰਸ ਦੇ ਵੱਲੋਂ ਕਿ ਅਜੇ ਜਿਹੜਾ ਸੰਦੂਰ ਆਪਰੇਸ਼ਨ ਸੀਗਾ ਉਹ ਖਤਮ ਨਹੀਂ ਹੋਇਆ, ਉਹ ਚੱਲ ਰਿਹਾ ਹੈ। ਔਰ ਨਾਲ ਹੀ ਨਾਲ ਇਹ ਵੀ ਅਪੀਲ ਕੀਤੀ ਹੈ ਇੰਡੀਅਨ ਏਅਰ ਫੋਰਸ ਨੇ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਜਿਹੜਾ ਆ ਉਹ ਨਾ ਕੀਤਾ ਜਾਵੇ, ਸੰਯਮ ਬਣਾ ਕੇ ਰੱਖਣ ਦੀ ਲੋੜ ਹੈ, ਪੈਨਿਕ ਨਾ ਹੋਇਆ ਜਾਵੇ। ਇਹ ਅਪੀਲ ਬਕਾਇਦਾ ਟਵੀਟ ਦੇ ਵਿੱਚ ਕੀਤੀ ਗਈ ਹੈ। ਤਾਂ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਪ੍ਰੇਸ਼ਨ ਸਿੰਦੂਰ ਲਗਾਤਾਰ ਜਾਰੀ ਹੈ। ਇੰਡੀਅਨ ਏਅਰ ਫੋਰਸ ਦੇ ਵੱਲੋਂ ਇਹ ਵੱਡਾ ਟਵੀਟ ਤੇ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਜੇ ਵੀ ਆਪਰੇਸ਼ਨ ਸਿੰਦੂਰ ਸਾਡਾ ਜਾਰੀ ਹੈ। ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਹ ਆਪਰੇਸ਼ਨ ਸਿੰਦੂਰ ਦੇ ਨਾਲ ਇਹ ਜਾਣਕਾਰੀ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪਰੇਸ਼ਨ ਸਿੰਦੂਰ ਦੇ ਬਾਬਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਜੇ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਜਾਰੀ ਹੈ। ਸੋ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇਸ ਨੂੰ ਸਮਝਦਾਰੀ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਕੀਤਾ ਜਾ ਰਿਹਾ ਹੈ ਔਰ ਆਪਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ। ਤਾਂ ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਭਾਰਤੀ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ। ਟਵੀਟ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ ਆਪਰੇਸ਼ਨ ਸਿੰਦੂਰ ਦੀ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪਰੇਸ਼ਨ ਸਿੰਦੂਰ ਅਜੇ ਵੀ ਲਗਾਤਾਰ ਜਾਰੀ ਹੈ, ਕਿਉਂਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਿਵੇਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ, ਕੁਝ ਥਾਵਾਂ ਤੇ ਹਮਲੇ, ਕੁਝ ਥਾਵਾਂ ਤੇ ਡਰੋਨ ਦੇਖੇ ਗਏ ਕਿ ਹਮਲਾ ਜਿਹੜਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਵੀ ਸੱਦੀ ਗਈ ਸੀ। ਤਾਂ ਹੁਣ ਅੱਜ ਤੜਕੇ ਜਦੋਂ ਮੀਟਿੰਗ ਖਤਮ ਹੁੰਦੀ ਹੈ, ਤੁਹਾਨੂੰ ਦੱਸ ਦਈਏ ਸੀਡੀਐਸ ਅਨਿਲ ਚੌਹਾਨ ਇਸ ਮੀਟਿੰਗ ਦੇ ਵਿੱਚ ਸੀਗੇ, ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਸੀ ਔਰ ਖੁਦ ਪੀਐਮ ਮੋਦੀ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਔਰ ਤਿੰਨੇ ਫੌਜਾਂ ਦੇ ਮੁਖੀ, ਅੱਜ ਤੜਕਸਾਰ ਜਿਹੜੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀ ਵੀ ਸ਼ਾਮਿਲ ਸੀਗੇ ਔਰ ਉਸ ਤੋਂ ਬਾਅਦ ਹੀ ਇਹ ਟਵੀਟ ਕਰ ਦਿੱਤਾ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ, ਇੰਡੀਅਨ ਏਅਰ ਫੋਰਸ ਦੇ ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਲਗਾਤਾਰ ਅਜੇ ਜਾਰੀ ਹੈ। ਬੜੀ ਇਮਾਨਦਾਰੀ, ਬੜੀ ਸੂਝ-ਬੂਝਤਾ ਦੇ ਨਾਲ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦੇ ਕਿ ਜਦੋਂ ਆਪ੍ਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ ਸੀ ਤਾਂ 9 ਅੱਤਵਾਦੀ ਕੈਂਪਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ ਸੀਗਾ, ਨਸ਼ਟ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੈਸ਼-ਏ ਮੁਹੰਮਦ, ਜੈਸ਼-ਏ ਲਸ਼ਕਰ ਦੇ ਸਾਰੇ ਟਿਕਾਣੇ, ਹੈੱਡਕੁਆਟਰ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਵੈਪਨ ਹੈਂਡਲਿੰਗ ਸੈਂਟਰ, ਉਹ 9 ਦੇ 9 ਜਿਹੜੇ ਟਿਕਾਣੇ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। 9 ਦੇ 9 ਕੈਂਪ ਨਸ਼ਟ ਕਰ ਦਿੱਤੇ ਗਏ ਸੀ ਆਪਰੇਸ਼ਨ ਸਿੰਦੂਰ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਬਣਦਾ ਰਿਹਾ ਤੇ ਫਿਰ ਬੀਤੇ ਕੱਲ ਜਦੋਂ ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਬਣ ਗਈ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਸੀਜ਼ ਫਾਇਰ ਜਿਹੜਾ ਆ ਲਾਗੂ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਗਤੀਵਿਧੀਆਂ ਨੇ ਹਮਲੇ ਨੂੰ ਲੈ ਕੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕੋਈ ਵੀ ਇਦਾਂ ਦੀ ਗਤੀਵਿਧੀ ਨਹੀਂ ਹੋਏਗੀ। ਪਰ ਉਸ ਤੋਂ ਉਪਰੰਤ ਤੁਹਾਨੂੰ ਦੱਸ ਦਈਏ ਕਿ ਇਹ ਕਹਿ ਦਿੱਤਾ ਗਿਆ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ। ਕੁਝ ਥਾਵਾਂ ਤੇ ਹਮਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ, ਪਾਕਿਸਤਾਨ ਨੇ ਹਮਲਾ ਕੀਤਾ ਹੈ। ਤਾਂ ਉਸ ਤੋਂ ਬਾਅਦ ਹਾਈ ਲੈਵਲ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਅੱਜ ਤੜਕਸਾਰ ਵੀ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਤੋਂ ਤੁਰੰਤ ਬਾਅਦ ਇਹ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ ਟਵੀਟ ਆਉਂਦਾ ਹੈ। ਟਵੀਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਕਰੀਨ ਦੇ ਉੱਪਰ ਬਕਾਇਦਾ ਤੁਸੀਂ ਇੰਡੀਅਨ ਏਅਰ ਫੋਰਸ ਦਾ ਟਵੀਟ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਤਾਂ ਇਹ ਏਅਰ ਫੋਰਸ ਦਾ ਵੱਡਾ ਟਵੀਟ ਜਿਹੜਾ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਜਦੋਂ ਸੀਜ਼ ਫਾਇਰ ਲਾਗੂ ਹੋਵੇ, ਦੋਨਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਹੈ, ਤਾਂ ਉਸ ਦਰਮਿਆਨ ਇਹ ਟਵੀਟ ਆਉਣਾ ਏਅਰ ਫੋਰਸ ਦੇ ਵੱਲੋਂ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ, ਤਾਂ ਕੁਝ ਨਾ ਕੁਝ ਪਲੈਨਿੰਗ ਜਿਹੜੀ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਸੀ ਤਾਂ ਤੁਰੰਤ ਬਾਅਦ ਇੱਕ ਹਾਈ ਲੈਵਲ ਮੀਟਿੰਗ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੱਦੀ ਗਈ ਸੀ ਔਰ ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨੇ ਫੌਜਾਂ ਦੇ ਮੁਖੀ ਬੁਲਾਏ ਗਏ। ਤਾਂ ਅੱਜ ਕੁਝ ਹੀ ਸਮਾਂ ਪਹਿਲਾਂ ਇਹ ਟਵੀਟ ਕਰ ਦਿੱਤਾ ਗਿਆ ਇੰਡੀਅਨ ਏਅਰ ਫੋਰਸ ਦੇ ਵੱਲੋਂ ਕਿ ਅਜੇ ਜਿਹੜਾ ਸਿੰਦੂਰ ਆਪਰੇਸ਼ਨ ਸੀਗਾ ਉਹ ਖਤਮ ਨਹੀਂ ਹੋਇਆ, ਉਹ ਚੱਲ ਰਿਹਾ ਹੈ। ਔਰ ਨਾਲ ਹੀ ਨਾਲ ਇਹ ਵੀ ਅਪੀਲ ਕੀਤੀ ਹੈ ਇੰਡੀਅਨ ਏਅਰ ਫੋਰਸ ਨੇ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਜਿਹੜਾ ਆ ਉਹ ਨਾ ਕੀਤਾ ਜਾਵੇ, ਸੰਯਮ ਬਣਾ ਕੇ ਰੱਖਣ ਦੀ ਲੋੜ ਹੈ, ਪੈਨਿਕ ਨਾ ਹੋਇਆ ਜਾਵੇ। ਇਹ ਅਪੀਲ ਬਕਾਇਦਾ ਟਵੀਟ ਦੇ ਵਿੱਚ ਕੀਤੀ ਗਈ ਹੈ। ਨਾਲ ਇਹ ਜਾਣਕਾਰੀ ਜੁੜੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪਰੇਸ਼ਨ ਸਿੰਦੂਰ ਦੇ ਬਾਬਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਜੇ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਜਾਰੀ ਹੈ। ਸੋ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇਸ ਨੂੰ ਸਮਝਦਾਰੀ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਕੀਤਾ ਜਾ ਰਿਹਾ ਹੈ ਔਰ ਆਪ੍ਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ। ਤਾਂ ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਭਾਰਤੀ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ। ਟਵੀਟ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ ਆਪਰੇਸ਼ਨ ਸਿੰਦੂਰ ਦੀ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਵੀ ਲਗਾਤਾਰ ਜਾਰੀ ਹੈ, ਕਿਉਂਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਿਵੇਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ, ਕੁਝ ਥਾਵਾਂ ਤੇ ਹਮਲੇ, ਕੁਝ ਥਾਵਾਂ ਤੇ ਡਰੋਨ ਦੇਖੇ ਗਏ ਕਿ ਹਮਲਾ ਜਿਹੜਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਵੀ ਸੱਦੀ ਗਈ ਸੀ। ਤਾਂ ਹੁਣ ਅੱਜ ਤੜਕੇ ਜਦੋਂ ਮੀਟਿੰਗ ਖਤਮ ਹੁੰਦੀ ਹੈ, ਤੁਹਾਨੂੰ ਦੱਸ ਦਈਏ ਸੀਡੀਐਸ ਅਨਿਲ ਚੌਹਾਨ ਇਸ ਮੀਟਿੰਗ ਦੇ ਵਿੱਚ ਸੀਗੇ, ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਸੀ ਔਰ ਖੁਦ ਪੀਐਮ ਮੋਦੀ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਔਰ ਤਿੰਨੇ ਫੌਜਾਂ ਦੇ ਮੁਖੀ, ਅੱਜ ਤੜਕਸਾਰ ਜਿਹੜੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀ ਵੀ ਸ਼ਾਮਿਲ ਸੀਗੇ ਔਰ ਉਸ ਤੋਂ ਬਾਅਦ ਹੀ ਇਹ ਟਵੀਟ ਕਰ ਦਿੱਤਾ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ, ਇੰਡੀਅਨ ਏਅਰ ਫੋਰਸ ਦੇ ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਲਗਾਤਾਰ ਅਜੇ ਜਾਰੀ ਹੈ। ਬੜੀ ਇਮਾਨਦਾਰੀ, ਬੜੀ ਸੂਝ-ਬੂਝਤਾ ਦੇ ਨਾਲ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦੇ ਕਿ ਜਦੋਂ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ ਸੀ ਤਾਂ 9 ਅੱਤਵਾਦੀ ਕੈਂਪਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ ਸੀਗਾ, ਨਸ਼ਟ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੈਸ਼-ਏ ਮੁਹੰਮਦ, ਜੈਸ਼-ਏ ਲਸ਼ਕਰ ਦੇ ਸਾਰੇ ਟਿਕਾਣੇ, ਹੈੱਡਕੁਆਟਰ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਵੈਪਨ ਹੈਂਡਲਿੰਗ ਸੈਂਟਰ, ਉਹ 9 ਦੇ 9 ਜਿਹੜੇ ਟਿਕਾਣੇ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। 9 ਦੇ 9 ਕੈਂਪ ਨਸ਼ਟ ਕਰ ਦਿੱਤੇ ਗਏ ਸੀ ਆਪਰੇਸ਼ਨ ਸਿੰਦੂਰ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਬਣਦਾ ਰਿਹਾ ਤੇ ਫਿਰ ਬੀਤੇ ਕੱਲ ਜਦੋਂ ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਬਣ ਗਈ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਸੀਜ਼ ਫਾਇਰ ਜਿਹੜਾ ਆ ਲਾਗੂ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਗਤੀਵਿਧੀਆਂ ਨੇ ਹਮਲੇ ਨੂੰ ਲੈ ਕੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕੋਈ ਵੀ ਇਦਾਂ ਦੀ ਗਤੀਵਿਧੀ ਨਹੀਂ ਹੋਏਗੀ। ਪਰ ਉਸ ਤੋਂ ਉਪਰੰਤ ਤੁਹਾਨੂੰ ਦੱਸ ਦਈਏ ਕਿ ਇਹ ਕਹਿ ਦਿੱਤਾ ਗਿਆ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਕੁਝ ਥਾਵਾਂ ਤੇ ਹਮਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ, ਪਾਕਿਸਤਾਨ ਨੇ ਹਮਲਾ ਕੀਤਾ ਹੈ। ਤਾਂ ਉਸ ਤੋਂ ਬਾਅਦ ਹਾਈ ਲੈਵਲ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਅੱਜ ਤੜਕਸਾਰ ਵੀ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਤੋਂ ਤੁਰੰਤ ਬਾਅਦ ਇਹ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ ਟਵੀਟ ਆਉਂਦਾ ਹੈ। ਟਵੀਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਕਰੀਨ ਦੇ ਉੱਪਰ ਬਕਾਇਦਾ ਤੁਸੀਂ ਇੰਡੀਅਨ ਏਅਰ ਫੋਰਸ ਦਾ ਟਵੀਟ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਤਾਂ ਇਹ ਏਅਰ ਫੋਰਸ ਦਾ ਵੱਡਾ ਟਵੀਟ ਜਿਹੜਾ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਜਦੋਂ ਸੀਜ਼ ਫਾਇਰ ਲਾਗੂ ਹੋਵੇ, ਦੋਨਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਹੈ, ਤਾਂ ਉਸ ਦਰਮਿਆਨ ਇਹ ਟਵੀਟ ਆਉਣਾ ਏਅਰ ਫੋਰਸ ਦੇ ਵੱਲੋਂ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ, ਤਾਂ ਕੁਝ ਨਾ ਕੁਝ ਪਲੈਨਿੰਗ ਜਿਹੜੀ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਸੀ ਤਾਂ ਤੁਰੰਤ ਬਾਅਦ ਇੱਕ ਹਾਈ ਲੈਵਲ ਮੀਟਿੰਗ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੱਦੀ ਗਈ ਸੀ ਔਰ ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨੇ ਫੌਜਾਂ ਦੇ ਮੁਖੀ ਬੁਲਾਏ ਗਏ। ਤਾਂ ਅੱਜ ਕੁਝ ਹੀ ਸਮਾਂ ਪਹਿਲਾਂ ਇਹ ਟਵੀਟ ਕਰ ਦਿੱਤਾ ਗਿਆ ਇੰਡੀਅਨ ਏਅਰ ਫੋਰਸ ਦੇ ਵੱਲੋਂ ਕਿ ਅਜੇ ਜਿਹੜਾ ਸੰਦੂਰ ਆਪਰੇਸ਼ਨ ਸੀਗਾ ਉਹ ਖਤਮ ਨਹੀਂ ਹੋਇਆ, ਉਹ ਚੱਲ ਰਿਹਾ ਹੈ। ਔਰ ਨਾਲ ਹੀ ਨਾਲ ਇਹ ਵੀ ਅਪੀਲ ਕੀਤੀ ਹੈ ਇੰਡੀਅਨ ਏਅਰ ਫੋਰਸ ਨੇ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਜਿਹੜਾ ਆ ਉਹ ਨਾ ਕੀਤਾ ਜਾਵੇ, ਸੰਯਮ ਬਣਾ ਕੇ ਰੱਖਣ ਦੀ ਲੋੜ ਹੈ, ਪੈਨਿਕ ਨਾ ਹੋਇਆ ਜਾਵੇ। ਇਹ ਅਪੀਲ ਬਕਾਇਦਾ ਟਵੀਟ ਦੇ ਵਿੱਚ ਕੀਤੀ ਗਈ ਹੈ। ਨਾਲ ਇਹ ਜਾਣਕਾਰੀ ਜੁੜੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪਰੇਸ਼ਨ ਸਿੰਦੂਰ ਦੇ ਬਾਬਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਜੇ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਜਾਰੀ ਹੈ। ਸੋ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇਸ ਨੂੰ ਸਮਝਦਾਰੀ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਕੀਤਾ ਜਾ ਰਿਹਾ ਹੈ ਔਰ ਆਪ੍ਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ। ਤਾਂ ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਭਾਰਤੀ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ। ਟਵੀਟ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ ਆਪਰੇਸ਼ਨ ਸਿੰਦੂਰ ਦੀ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਵੀ ਲਗਾਤਾਰ ਜਾਰੀ ਹੈ, ਕਿਉਂਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਿਵੇਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ, ਕੁਝ ਥਾਵਾਂ ਤੇ ਹਮਲੇ, ਕੁਝ ਥਾਵਾਂ ਤੇ ਡਰੋਨ ਦੇਖੇ ਗਏ ਕਿ ਹਮਲਾ ਜਿਹੜਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਵੀ ਸੱਦੀ ਗਈ ਸੀ। ਤਾਂ ਹੁਣ ਅੱਜ ਤੜਕੇ ਜਦੋਂ ਮੀਟਿੰਗ ਖਤਮ ਹੁੰਦੀ ਹੈ, ਤੁਹਾਨੂੰ ਦੱਸ ਦਈਏ ਸੀਡੀਐਸ ਅਨਿਲ ਚੌਹਾਨ ਇਸ ਮੀਟਿੰਗ ਦੇ ਵਿੱਚ ਸੀਗੇ, ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਸੀ ਔਰ ਖੁਦ ਪੀਐਮ ਮੋਦੀ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਔਰ ਤਿੰਨੇ ਫੌਜਾਂ ਦੇ ਮੁਖੀ, ਅੱਜ ਤੜਕਸਾਰ ਜਿਹੜੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀ ਵੀ ਸ਼ਾਮਿਲ ਸੀਗੇ ਔਰ ਉਸ ਤੋਂ ਬਾਅਦ ਹੀ ਇਹ ਟਵੀਟ ਕਰ ਦਿੱਤਾ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ, ਇੰਡੀਅਨ ਏਅਰ ਫੋਰਸ ਦੇ ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪ੍ਰੇਸ਼ਨ ਸਿੰਦੂਰ ਜਿਹੜਾ ਆ ਉਹ ਲਗਾਤਾਰ ਅਜੇ ਜਾਰੀ ਹੈ। ਬੜੀ ਇਮਾਨਦਾਰੀ, ਬੜੀ ਸੂਝ-ਬੂਝਤਾ ਦੇ ਨਾਲ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦੇ ਕਿ ਜਦੋਂ ਆਪ੍ਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ ਸੀ ਤਾਂ 9 ਅੱਤਵਾਦੀ ਕੈਂਪਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ ਸੀਗਾ, ਨਸ਼ਟ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੈਸ਼-ਏ ਮੁਹੰਮਦ, ਜੈਸ਼-ਏ ਲਸ਼ਕਰ ਦੇ ਸਾਰੇ ਟਿਕਾਣੇ, ਹੈੱਡਕੁਆਟਰ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਵੈਪਨ ਹੈਂਡਲਿੰਗ ਸੈਂਟਰ, ਉਹ 9 ਦੇ 9 ਜਿਹੜੇ ਟਿਕਾਣੇ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। 9 ਦੇ 9 ਕੈਂਪ ਨਸ਼ਟ ਕਰ ਦਿੱਤੇ ਗਏ ਸੀ ਆਪਰੇਸ਼ਨ ਸਿੰਦੂਰ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਬਣਦਾ ਰਿਹਾ ਤੇ ਫਿਰ ਬੀਤੇ ਕੱਲ ਜਦੋਂ ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਬਣ ਗਈ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਸੀਜ਼ ਫਾਇਰ ਜਿਹੜਾ ਆ ਲਾਗੂ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਗਤੀਵਿਧੀਆਂ ਨੇ ਹਮਲੇ ਨੂੰ ਲੈ ਕੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕੋਈ ਵੀ ਇਦਾਂ ਦੀ ਗਤੀਵਿਧੀ ਨਹੀਂ ਹੋਏਗੀ। ਪਰ ਉਸ ਤੋਂ ਉਪਰੰਤ ਤੁਹਾਨੂੰ ਦੱਸ ਦਈਏ ਕਿ ਇਹ ਕਹਿ ਦਿੱਤਾ ਗਿਆ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਕੁਝ ਥਾਵਾਂ ਤੇ ਹਮਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ, ਪਾਕਿਸਤਾਨ ਨੇ ਹਮਲਾ ਕੀਤਾ ਹੈ। ਤਾਂ ਉਸ ਤੋਂ ਬਾਅਦ ਹਾਈ ਲੈਵਲ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਅੱਜ ਤੜਕਸਾਰ ਵੀ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਤੋਂ ਤੁਰੰਤ ਬਾਅਦ ਇਹ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ ਟਵੀਟ ਆਉਂਦਾ ਹੈ। ਟਵੀਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਕਰੀਨ ਦੇ ਉੱਪਰ ਬਕਾਇਦਾ ਤੁਸੀਂ ਇੰਡੀਅਨ ਏਅਰ ਫੋਰਸ ਦਾ ਟਵੀਟ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਤਾਂ ਇਹ ਏਅਰ ਫੋਰਸ ਦਾ ਵੱਡਾ ਟਵੀਟ ਜਿਹੜਾ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਜਦੋਂ ਸੀਜ਼ ਫਾਇਰ ਲਾਗੂ ਹੋਵੇ, ਦੋਨਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਹੈ, ਤਾਂ ਉਸ ਦਰਮਿਆਨ ਇਹ ਟਵੀਟ ਆਉਣਾ ਏਅਰ ਫੋਰਸ ਦੇ ਵੱਲੋਂ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ, ਤਾਂ ਕੁਝ ਨਾ ਕੁਝ ਪਲੈਨਿੰਗ ਜਿਹੜੀ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਸੀ ਤਾਂ ਤੁਰੰਤ ਬਾਅਦ ਇੱਕ ਹਾਈ ਲੈਵਲ ਮੀਟਿੰਗ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੱਦੀ ਗਈ ਸੀ ਔਰ ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨੇ ਫੌਜਾਂ ਦੇ ਮੁਖੀ ਬੁਲਾਏ ਗਏ। ਤਾਂ ਅੱਜ ਕੁਝ ਹੀ ਸਮਾਂ ਪਹਿਲਾਂ ਇਹ ਟਵੀਟ ਕਰ ਦਿੱਤਾ ਗਿਆ ਇੰਡੀਅਨ ਏਅਰ ਫੋਰਸ ਦੇ ਵੱਲੋਂ ਕਿ ਅਜੇ ਜਿਹੜਾ ਸਿੰਦੂਰ ਆਪਰੇਸ਼ਨ ਸੀਗਾ ਉਹ ਖਤਮ ਨਹੀਂ ਹੋਇਆ, ਉਹ ਚੱਲ ਰਿਹਾ ਹੈ। ਔਰ ਨਾਲ ਹੀ ਨਾਲ ਇਹ ਵੀ ਅਪੀਲ ਕੀਤੀ ਹੈ ਇੰਡੀਅਨ ਏਅਰ ਫੋਰਸ ਨੇ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਜਿਹੜਾ ਆ ਉਹ ਨਾ ਕੀਤਾ ਜਾਵੇ, ਸੰਯਮ ਬਣਾ ਕੇ ਰੱਖਣ ਦੀ ਲੋੜ ਹੈ, ਪੈਨਿਕ ਨਾ ਹੋਇਆ ਜਾਵੇ। ਇਹ ਅਪੀਲ ਬਕਾਇਦਾ ਟਵੀਟ ਦੇ ਵਿੱਚ ਕੀਤੀ ਗਈ ਹੈ। ਤਾਂ ਇਹ ਜਾਣਕਾਰੀ ਜੁੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪਰੇਸ਼ਨ ਸਿੰਦੂਰ ਦੇ ਬਾਬਤ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਜੇ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਜਾਰੀ ਹੈ। ਸੋ ਬੜੇ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਇਸ ਨੂੰ ਸਮਝਦਾਰੀ ਦੇ ਨਾਲ ਆਪਰੇਸ਼ਨ ਸਿੰਦੂਰ ਨੂੰ ਕੀਤਾ ਜਾ ਰਿਹਾ ਹੈ ਔਰ ਆਪ੍ਰੇਸ਼ਨ ਸਿੰਦੂਰ ਅਜੇ ਵੀ ਜਾਰੀ ਹੈ। ਤਾਂ ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਭਾਰਤੀ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ। ਟਵੀਟ ਦੇ ਜ਼ਰੀਏ ਉਹਨਾਂ ਨੇ ਜਾਣਕਾਰੀ ਦਿੱਤੀ ਆਪਰੇਸ਼ਨ ਸਿੰਦੂਰ ਦੀ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਵੀ ਲਗਾਤਾਰ ਜਾਰੀ ਹੈ, ਕਿਉਂਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਜਿਵੇਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ, ਕੁਝ ਥਾਵਾਂ ਤੇ ਹਮਲੇ, ਕੁਝ ਥਾਵਾਂ ਤੇ ਡਰੋਨ ਦੇਖੇ ਗਏ ਕਿ ਹਮਲਾ ਜਿਹੜਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਵੱਲੋਂ ਹਾਈ ਲੈਵਲ ਮੀਟਿੰਗ ਵੀ ਸੱਦੀ ਗਈ ਸੀ। ਤਾਂ ਹੁਣ ਅੱਜ ਤੜਕੇ ਜਦੋਂ ਮੀਟਿੰਗ ਖਤਮ ਹੁੰਦੀ ਹੈ, ਤੁਹਾਨੂੰ ਦੱਸ ਦਈਏ ਸੀਡੀਐਸ ਅਨਿਲ ਚੌਹਾਨ ਇਸ ਮੀਟਿੰਗ ਦੇ ਵਿੱਚ ਸੀਗੇ, ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਮੀਟਿੰਗ ਦੇ ਵਿੱਚ ਸੀ ਔਰ ਖੁਦ ਪੀਐਮ ਮੋਦੀ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਔਰ ਤਿੰਨੇ ਫੌਜਾਂ ਦੇ ਮੁਖੀ, ਅੱਜ ਤੜਕਸਾਰ ਜਿਹੜੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਤਿੰਨੇ ਫੌਜਾਂ ਦੇ ਮੁਖੀ ਵੀ ਸ਼ਾਮਿਲ ਸੀਗੇ ਔਰ ਉਸ ਤੋਂ ਬਾਅਦ ਹੀ ਇਹ ਟਵੀਟ ਕਰ ਦਿੱਤਾ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ, ਇੰਡੀਅਨ ਏਅਰ ਫੋਰਸ ਦੇ ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਆ ਉਹ ਲਗਾਤਾਰ ਅਜੇ ਜਾਰੀ ਹੈ। ਬੜੀ ਇਮਾਨਦਾਰੀ, ਬੜੀ ਸੂਝ-ਬੂਝਤਾ ਦੇ ਨਾਲ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦੇ ਕਿ ਜਦੋਂ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ ਸੀ ਤਾਂ 9 ਅੱਤਵਾਦੀ ਕੈਂਪਾਂ ਨੂੰ ਡਿਸਟਰੋਏ ਕਰ ਦਿੱਤਾ ਗਿਆ ਸੀਗਾ, ਨਸ਼ਟ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੈਸ਼-ਏ ਮੁਹੰਮਦ, ਜੈਸ਼-ਏ ਲਸ਼ਕਰ ਦੇ ਸਾਰੇ ਟਿਕਾਣੇ, ਹੈੱਡਕੁਆਟਰ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਵੈਪਨ ਹੈਂਡਲਿੰਗ ਸੈਂਟਰ, ਉਹ 9 ਦੇ 9 ਜਿਹੜੇ ਟਿਕਾਣੇ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। 9 ਦੇ 9 ਕੈਂਪ ਨਸ਼ਟ ਕਰ ਦਿੱਤੇ ਗਏ ਸੀ ਆਪਰੇਸ਼ਨ ਸਿੰਦੂਰ ਦੇ ਜ਼ਰੀਏ। ਤਾਂ ਉਸ ਤੋਂ ਬਾਅਦ ਲਗਾਤਾਰ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਬਣਦਾ ਰਿਹਾ ਤੇ ਫਿਰ ਬੀਤੇ ਕੱਲ ਜਦੋਂ ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਬਣ ਗਈ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਸੀਜ਼ ਫਾਇਰ ਜਿਹੜਾ ਆ ਲਾਗੂ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇਹ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੀਆਂ ਗਤੀਵਿਧੀਆਂ ਨੇ ਹਮਲੇ ਨੂੰ ਲੈ ਕੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਕੋਈ ਵੀ ਇਦਾਂ ਦੀ ਗਤੀਵਿਧੀ ਨਹੀਂ ਹੋਏਗੀ। ਪਰ ਉਸ ਤੋਂ ਉਪਰੰਤ ਤੁਹਾਨੂੰ ਦੱਸ ਦਈਏ ਕਿ ਇਹ ਕਹਿ ਦਿੱਤਾ ਗਿਆ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ, ਕੁਝ ਥਾਵਾਂ ਤੇ ਹਮਲਾ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਹੈ, ਪਾਕਿਸਤਾਨ ਨੇ ਹਮਲਾ ਕੀਤਾ ਹੈ। ਤਾਂ ਉਸ ਤੋਂ ਬਾਅਦ ਹਾਈ ਲੈਵਲ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਅੱਜ ਤੜਕਸਾਰ ਵੀ ਹਾਈ ਲੈਵਲ ਮੀਟਿੰਗ ਸੱਦੀ ਗਈ, ਜਿਸ ਤੋਂ ਤੁਰੰਤ ਬਾਅਦ ਇਹ ਹਵਾਈ ਸੈਨਾ ਦਾ, ਇੰਡੀਅਨ ਏਅਰ ਫੋਰਸ ਦਾ ਟਵੀਟ ਆਉਂਦਾ ਹੈ। ਟਵੀਟ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਕਰੀਨ ਦੇ ਉੱਪਰ ਬਕਾਇਦਾ ਤੁਸੀਂ ਇੰਡੀਅਨ ਏਅਰ ਫੋਰਸ ਦਾ ਟਵੀਟ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਆਪ੍ਰੇਸ਼ਨ ਸਿੰਦੂਰ ਜਿਹੜਾ ਆ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਜਾਰੀ ਹੈ। ਤਾਂ ਇਹ ਏਅਰ ਫੋਰਸ ਦਾ ਵੱਡਾ ਟਵੀਟ ਜਿਹੜਾ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਜਦੋਂ ਸੀਜ਼ ਫਾਇਰ ਲਾਗੂ ਹੋਵੇ, ਦੋਨਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਹੈ, ਤਾਂ ਉਸ ਦਰਮਿਆਨ ਇਹ ਟਵੀਟ ਆਉਣਾ ਏਅਰ ਫੋਰਸ ਦੇ ਵੱਲੋਂ ਕਿ ਆਪ੍ਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪ੍ਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ, ਤਾਂ ਕੁਝ ਨਾ ਕੁਝ ਪਲੈਨਿੰਗ ਜਿਹੜੀ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਸੀ ਤਾਂ ਤੁਰੰਤ ਬਾਅਦ ਇੱਕ ਹਾਈ ਲੈਵਲ ਮੀਟਿੰਗ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੱਦੀ ਗਈ ਸੀ ਔਰ ਜਿਸ ਦੇ ਵਿੱਚ ਸੀਡੀਐਸ ਅਨਿਲ ਚੌਹਾਨ ਔਰ ਤਿੰਨੇ ਫੌਜਾਂ ਦੇ ਮੁਖੀ ਬੁਲਾਏ ਗਏ। ਤਾਂ ਅੱਜ ਕੁਝ ਹੀ ਸਮਾਂ ਪਹਿਲਾਂ ਇਹ ਟਵੀਟ ਕਰ ਦਿੱਤਾ ਗਿਆ ਇੰਡੀਅਨ ਏਅਰ ਫੋਰਸ ਦੇ ਵੱਲੋਂ ਕਿ ਅਜੇ ਜਿਹੜਾ ਸੰਦੂਰ ਆਪਰੇਸ਼ਨ ਸੀਗਾ ਉਹ ਖਤਮ ਨਹੀਂ ਹੋਇਆ, ਉਹ ਚੱਲ ਰਿਹਾ ਹੈ। ਔਰ ਨਾਲ ਹੀ ਨਾਲ ਇਹ ਵੀ ਅਪੀਲ ਕੀਤੀ ਹੈ ਇੰਡੀਅਨ ਏਅਰ ਫੋਰਸ ਨੇ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਵੀ ਝੂਠੀ ਅਫਵਾਹ ਤੇ ਯਕੀਨ ਜਿਹੜਾ ਆ ਉਹ ਨਾ ਕੀਤਾ ਜਾਵੇ, ਸੰਯਮ ਬਣਾ ਕੇ ਰੱਖਣ ਦੀ ਲੋੜ ਹੈ, ਪੈਨਿਕ ਨਾ ਹੋਇਆ ਜਾਵੇ। ਇਹ ਅਪੀਲ ਬਕਾਇਦਾ ਟਵੀਟ ਦੇ ਵਿੱਚ ਕੀਤੀ ਗਈ ਹੈ। ਤਾਂ ਇਹ ਜਾਣਕਾਰੀ ਜੁੜੀ ਹੋਈ ਹੈ, ਤੁਹਾਨੂੰ ਦੱਸ ਦਈਏ ਕਿ ਭਾਰਤੀ ਹਵਾਈ ਸੈਨਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਭਾਰਤੀ ਹਵਾਈ ਸੈਨਾ ਨੇ ਕਹਿ ਦਿੱਤਾ ਗਿਆ ਹੈ ਕਿ ਇਹ ਜਿਹੜਾ ਆਪ੍ਰੇਸ਼ਨ ਸਿੰਦੂਰ ਹੈ ਇਹ ਅਜੇ ਵੀ ਜਾਰੀ ਹੈ। ਸੀਜ਼ ਫਾਇਰ ਦੇ ਮਗਰੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਭਾਰਤੀ ਹਵਾਈ ਸੈਨਾ ਦਾ ਸਾਹਮਣੇ ਆਇਆ। ਇੰਡੀਅਨ ਏਅਰ ਫੋਰਸ ਦਾ ਬਕਾਇਦਾ ਟਵੀਟ ਕਰਕੇ ਆਪ੍ਰੇਸ਼ਨ ਸਿੰਦੂਰ ਦੇ ਬਾਬਤ।